ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 38ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਸਿਖਾਉਣ ਦਾ। ਦਸਤਾਰ ਦੀ ਪੂਣੀ ਥੋੜੀ ਜਿਹੀ ਡਿਫਰੈਂਟ ਸਟਾਈਲ ਨਾਲ ਅਸੀਂ ਕੀਤੀ ਹੈ। ਸੈਂਟਰ 'ਚ ਜੂੜੇ ਨੂੰ ਕਰਕੇ ਕੰਘਾ ਸਾਹਿਬ ਨੂੰ ਨਾਲ ਰੱਖ ਕੇ ਬੇਸ ਤਿਆਰ ਕਰ ਲੈਣਾ ਤੇ ਬਾਕੀ ਬਾਜ਼ੇ ਪੱਲੇ ਨੂੰ ਅੰਦਰ ਕਰ ਦੇਣਾ। ਪਹਿਲੇ ਲੜ ਨੂੰ ਅਸੀਂ ਦਸਤਾਰ ਦੇ ਲੜ ਵਾਂਗੂ ਲਾਣਾ ਹੈ। ਅੱਜ ਤੁਹਾਨੂੰ ਅਸੀਂ ਟਕਸਾਲੀ ਗੋਲ ਦਸਤਾਰ ਸਜਾ ਕੇ ਦਿਖਾਣੀ ਹੈ। ਦਸਤਾਰ ਦੀ ਸਿਲਾਈ ਲੱਗੀ ਹੋਈ ਇਸ ਦਸਤਾਰ ਨੂੰ, ਧਿਆਨ ਰੱਖਿਓ। ਸਾਰੇ ਪੇਚ ਤੁਸੀਂ ਇਸ ਤਰੀਕੇ ਨਾਲ ਲਗਾਣੇ ਨੇ, ਸਾਰੇ ਪੇਚਾਂ 'ਚ ਵੱਟ ਪਾਣੇ ਨੇ ਤੇ ਉੱਪਰਲੀ ਸਾਈਡ ਤੋਂ ਗੋਲ ਸ਼ੇਪ ਬਣਾਉਂਦੇ ਹੋਏ ਸਾਰੇ ਪੇਚ ਲਗਾਣੇ ਨੇ। ਤੁਸੀਂ ਰਾਈਟ ਸਾਈਡ ਤੋਂ ਇਸ ਤਰੀਕੇ ਨਾਲ ਪਿੱਛੋਂ ਦੀ ਵੱਟ ਪਾ ਕੇ ਆਉਣੇ ਨੇ ਤੇ ਪਿੱਛੇ ਤੱਕ ਵੱਟ ਪਾਣੇ ਨੇ। ਉੱਪਰੋਂ ਜੀ ਸ਼ੇਪ ਨੂੰ ਦੋਨਾਂ ਸਾਈਡਾਂ ਤੋਂ ਬਰਾਬਰ ਕਰਨਾ ਹੈ। ਆਖਰੀ ਪੱਲੇ ਨੂੰ ਵੀ ਵੱਟ ਪਾਉਣ ਤੋਂ ਬਾਅਦ ਤੇ ਦੂਜੇ ਪੱਲੇ ਦੇ ਵਿੱਚ ਦੇ ਦੇਣਾ ਬਾਕੀ ਕਪੜਾ ਤੁਸੀਂ ਇਸ ਤਰੀਕੇ ਨਾਲ। ਉੱਪਰਲੀ ਸਾਈਡ ਤੋਂ ਸਾਰੇ ਪੇਚਾਂ ਨੂੰ ਫੋਲਡ ਕਰਨਾ ਹੈ ਤੇ ਉਹ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਤੁਸੀਂ ਸਿਰ ਨੂੰ ਢੱਕ ਲੈਣਾ ਤੇ ਪਿੱਛੋਂ ਲੁੱਪੀ ਨੂੰ ਖਿੱਚ ਕੇ ਦੁਬਾਰਾ ਅੰਦਰ ਨੂੰ ਕਰ ਦੇਣਾ ਹੈ। ਬਰੀਕ ਵੱਟ ਪਾਉਣ ਲਈ ਪੇਚਾਂ ਨੂੰ ਥੱਲੇ ਖਿੱਚ ਲੈਣਾ, ਫਿਰ ਇੱਕ ਇੱਕ ਕਰਕੇ ਸਾਰਿਆਂ ਨੂੰ ਉੱਪਰ ਨੂੰ ਪਿੰਚ ਕਰ ਦੇਣਾ। ਪਿੱਛੇ ਤੱਕ ਸਾਰੇ ਪੇਚਾਂ ਨੂੰ ਇਸੇ ਤਰੀਕੇ ਨਾਲ ਬਰੀਕ ਕਰਨਾ, ਪਾਣੀ ਲਾ ਕੇ ਦਸਤਾਰ ਨੂੰ ਕੰਪਲੀਟ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਪੂਰੀ ਵੀਡੀਓ ਵੀ ਅਪਲੋਡ ਹੋ ਗਈ ਹੋਈ ਹੈ। ਇਹੋ ਜਿਹੀ ਹੋਰ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।